ਐਤਕੀ ਵੋਟਾਂ 'ਚ ਜਿੱਤ ਕੇ ਸਰਕਾਰ ਮੈਂ ਬਣਾਉਂਗਾ, ਦੇਖੀ ਚਲੋ ਯਾਰੋ, ਮੈਂ ਇੱਕ ਦਿਨ ਅੱਛੇ ਦਿਨ ਲੈ ਆਉਂਗਾ, सबका साथ सबका विकास कराऊंगा। ਓਏ ਗੱਪੀ ਹੈ ਯਾਰੋ, ਇਹਨੇ ਕੁਛ ਨਹੀਂ ਕਰਨਾ, ਹਾਰੂਗਾ ਇਹ ਐਤਕੀ, ਇਹਨੇ ਪਹਿਲਾਂ ਸਾਡਾ ਪਾਣੀ ਭਰਨਾ। ਜਿੱਤੂਗਾ ਵੀ ਜਿੱਤੂਗਾ, ਇੰਡੀਆ ਗਠਬੰਧਨ ਜਿੱਤੂਗਾ, ਪਿੱਟੂਗਾ ਵੀ ਪਿੱਟੂਗਾ, ਮੋਦੀ ਰੋ ਰੋ ਕੇ ਪਿੱਟੂਗਾ।
ਓਏ ਰਾਹੁਲ ਬਾਬਾ ਸਾਡਾ ਪ੍ਰਧਾਨ ਮੰਤਰੀ ਬਣੂਗਾ, ਸ਼ੇਰਾ ਐਤਕੀ ਕਾਂਗਰਸ ਦੇ ਸਿਰ ਤੇ ਸਜੂਗਾ ਤੇ ਮੋਦੀ ਦੇ ਪਿੱਛੇ ਰੋ ਰੋ ਕੇ ਉਹਦੀ ਪਾਰਟੀ ਵਾਲਿਆਂ ਦਾ ਛੱਜਾ ਵੱਜੂਗਾ।
ਓਏ ਮੈਂ ਵੀ ਅੰਦਰ ਖਾਤੇ ਮੋਦੀ ਚਾਚੇ ਦੇ ਨਾਲ ਐ। ਕਿਉਂ ਪਾਲਦੇ ਹੋ ਵਹਿਮ ਝੂਠੇ ਓਏ? ਦੇਖਿਓ ਮੋਦੀ ਦਾ ਕਮਾਲ, ਜਿੱਤ ਕੇ ਐਤਕੀ ਤੀਜੀ ਵਾਰੀ ਪੀਐਮ ਮੋਦੀ ਬਣੂਗਾ। ਤੁਹਾਡੀ ਕਿਸਮਤ ਤਾਂ ਤੁਹਾਨੂੰ ਜੇਲ੍ਹ 'ਚ ਹੀ ਲੈ ਕੇ ਜਾਊਗੀ, ਉੱਥੇ ਕਰਿਓ ਆਰਾਮ। ਓਏ ਵੋਟਾਂ ਤਾਂ ਜਿਹਨੂੰ ਭਾਵੇਂ ਮਰਜ਼ੀ ਪਾ ਦਿਓ, ਜਿੱਤਣਾ ਤਾਂ ਆਪਾਂ ਹੀ ਐ ਭਾਈਓ ਤੇ ਭੈਣੋ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਇਹ ਵੀ ਹਮੇ ਕੰਟਰੋਲ ਕਰਕੇ ਜਿੱਤ ਜਾਂਗੇ, ਕੁਰਸੀ ਤੇ ਬਹਿ ਜਾਂਗੇ ਤੇ ਇੱਕ ਵਾਰੀ ਪੀਐਮ ਦੀ ਕੁਰਸੀ ਨੂੰ ਹਥਿਆ ਲਾਂਗੇ। ਭਾਈਓ ਤੇ ਭੈਣੋ, ਅਸੀਂ ਹਾਂ ਜਿੱਤਾਂਗੇ।